ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਲਿਟਰੇਚਰ ਨੂੰ ਲੈ ਕੇ ਨਵਾਂ ਬੈਚ ਜਿਹੜਾ ਹੈਗਾ 22 ਮਈ ਤੋਂ ਸ਼ੁਰੂ ਹੋ ਰਿਹਾ, ਇੱਕਦਮ ਫਰੈਸ਼ ਬੈਚ ਹੈਗਾ। ਤੁਸੀਂ 22 ਮਈ ਤੋਂ ਜੁਆਇਨ ਕਰ ਸਕਦੇ ਹੋ। ਜੇਕਰ ਤੁਸੀਂ 2025 ਲਈ ਪੰਜਾਬੀ ਲਿਟਰੇਚਰ ਨੂੰ ਤਿਆਰ ਕਰਨਾ ਚਾਹੁੰਦੇ ਹੋ, ਜੇਕਰ ਤੁਸੀਂ 2026 ਲਈ ਪੰਜਾਬੀ ਲਿਟਰੇਚਰ ਨੂੰ ਪ੍ਰੋਪਰ ਤਰੀਕੇ ਨਾਲ ਰੈਡੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਡਿਲਾਈਟ IAS ਦੇ ਪੰਜਾਬੀ ਲਿਟਰੇਚਰ ਬੈਚ ਨੂੰ, ਜਿਹੜਾ ਨਵਾਂ ਬੈਚ ਜਿਹੜਾ ਹੈਗਾ 22 ਮਈ ਤੋਂ ਸਟਾਰਟ ਹੋ ਰਿਹਾ ਹੈ, ਕਲਾਸਿਸ ਜਿਹੜੀਆਂ ਨੇ ਆਨਲਾਈਨ ਤੇ ਆਫਲਾਈਨ ਦੋਨੋਂ ਫਾਰਮ ਦੇ ਵਿੱਚ ਅਵੇਲੇਬਲ ਨੇ। ਆਫਲਾਈਨ ਕਲਾਸਿਸ ਦਿੱਲੀ ਦੇ ਵਿੱਚ ਹੁੰਦੀਆਂ ਨੇ, ਮੁਖਰਜੀ ਨਗਰ ਦੇ ਵਿੱਚ, ਤੇ ਆਨਲਾਈਨ ਕਲਾਸਿਸ ਜਿਹੜੀਆਂ ਨੇ ਉਹ ਤੁਸੀਂ ਕਿੱਥੋਂ ਵੀ ਕਰ ਸਕਦੇ ਹੋ। ਕਈ ਬੱਚਿਆਂ ਦੇ ਮਨ 'ਚ ਬਹੁਤ ਤਰ੍ਹਾਂ ਦੇ ਸਵਾਲ ਹੁੰਦੇ ਨੇ, ਕੁਐਰੀਜ਼ ਹੁੰਦੇ ਨੇ। ਮੈਂ ਉਹ ਸਾਰੇ ਜਿਹੜੀਆਂ ਕੁਐਰੀਜ਼ ਨੇ ਇੱਕ ਇੱਕ ਕਰਕੇ ਤੁਹਾਡੇ ਮਾਈਂਡ ਦੇ ਵਿੱਚੋਂ ਕਲੀਅਰ ਕਰ ਦਿੰਦਾ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ ਵੀ ਪੰਜਾਬੀ ਲਿਟਰੇਚਰ ਹੀ ਕਿਉਂ ਲੈਣਾ ਚਾਹੀਦਾ। ਇੱਕ ਤਾਂ ਇੱਕਦਮ ਟੂ the point ਮੈਂ ਤੁਹਾਨੂੰ ਦੱਸ ਦਿੰਦਾ ਕੁਝ ਬੈਨੀਫਿਟ ਜਿਹੜੇ ਨੇ ਪੰਜਾਬੀ ਲਿਟਰੇਚਰ ਦੇ। ਇੱਕ ਤਾਂ ਸਕੋਰਿੰਗ ਸਬਜੈਕਟ ਹੈਗਾ, ਹੈ ਨਾ? ਕਾਫੀ ਵਧੀਆ ਸਕੋਰ ਤੁਸੀਂ ਇਹਦੇ ਚੋਂ ਕਰ ਸਕਦੇ ਹੋ। ਕਈ ਸਾਰੇ ਬੱਚੇ ਲਗਾਤਾਰ ਜਿਹੜੇ ਨੇ ਵਧੀਆ ਰਿਜ਼ਲਟਸ ਇਹਦੇ ਚੋਂ ਲੈ ਰਹੇ ਨੇ, ਤੇ ਲਿਟਰੇਚਰ ਦੇ ਜਿਹੜੇ ਜਿੰਨੇ ਵੀ ਸਬਜੈਕਟ ਨੇ ਉਹ ਸਾਰੇ ਸਕੋਰਿੰਗ ਸਬਜੈਕਟ ਨੇ। ਉਹਦੇ ਥਰੂ ਤੁਸੀਂ ਮੇਨ ਸਟ੍ਰੀਮ ਆਪਸ਼ਨਲ ਜੇਕਰ ਤੁਸੀਂ ਕਰਦੇ ਹੋ, ਤੁਹਾਨੂੰ 260 70 ਨੰਬਰ ਲੈਣ ਲਈ ਬਹੁਤ ਜ਼ਿਆਦਾ ਐਫਰਟਸ ਕਰਨੇ ਪੈਂਦੇ ਨੇ, ਪਰ ਤੁਸੀਂ ਪੰਜਾਬੀ ਲਿਟਰੇਚਰ ਲੈਂਦੇ ਹੋ ਤੇ ਥੋੜੀ ਜਿਹੀ ਮਿਹਨਤ ਕਰ ਦਿੰਦੇ ਹੋ, ਸਿਸਟਮੈਟਿਕ ਤਰੀਕੇ ਨਾਲ ਡਾਇਰੈਕਸ਼ਨ ਚ ਕਰ ਦਿੰਦੇ ਹੋ, ਤੁਸੀਂ 330 ਤੋਂ 40 ਨੰਬਰ ਬਹੁਤ ਆਸਾਨੀ ਨਾਲ ਸਕੋਰ ਕਰ ਸਕਦੇ ਹੋ। ਇਹਦਾ ਮਤਲਬ ਬਾਕੀ ਆਪਸ਼ਨਸ ਨਾਲ 70 ਤੇ 80 ਨੰਬਰ ਦਾ ਮਾਰਕਸ ਦਾ ਡਿਫਰੈਂਸ ਕ੍ਰੀਏਟ ਹੋ ਸਕਦਾ। ਦੂਜਾ ਇਹਦਾ ਕਾਰਨ ਇਹ ਹੈਗਾ ਕਿ ਸਾਰਾ ਸਿਲੇਬਸ ਜਿਹੜਾ ਹੈਗਾ ਸਟੈਟਿਕ ਹੈਗਾ, ਤੁਹਾਨੂੰ ਕੁਝ ਵੀ ਕਰੰਟ ਅਫੇਅਰ ਪੜ੍ਹਨ ਦੀ ਲੋੜ ਨਹੀਂ। ਇੱਕ ਅੱਧਾ ਕੁਐਸਚਨ ਕਰੰਟ ਅਫੇਅਰ ਦਾ ਹੁੰਦਾ, ਉਹ ਮੈਂ ਕਲਾਸ ਦੇ ਵਿੱਚ ਹੀ ਕਵਰ ਕਰਵਾ ਦਿੰਦਾ। ਤੀਸਰੀ ਚੀਜ਼, ਬੜਾ ਹੀ ਇੰਟਰਸਟਿੰਗ ਸਿਲੇਬਸ ਹੈਗਾ। ਨਾਵਲ ਪੜ੍ਹਨੇ ਨੇ, ਹੈ ਨਾ, ਨਾਟਕ ਪੜ੍ਹਨੇ ਨੇ, ਸਫਰਨਾਮੇ ਪੜ੍ਹਨੇ ਨੇ, ਨਿਬੰਧ ਪੜ੍ਹਨੇ ਨੇ, ਪੋਇਮਸ ਪੜ੍ਹਨੀਆਂ ਨੇ, ਪੰਜਾਬੀ ਸੱਭਿਆਚਾਰ ਦੀਆਂ ਚੀਜ਼ਾਂ ਨੂੰ ਦੇਖਣਾ, ਪੰਜਾਬੀ ਲੋਕ ਗੀਤ ਪੜ੍ਹਨੇ ਨੇ। ਇਹਦਾ ਮਤਲਬ ਇਹ ਉਹ ਸਾਰਾ ਸਬਜੈਕਟ ਸਿਲੇਬਸ ਹੈਗਾ ਜਿਹੜਾ ਆਲਰੇਡੀ ਤੁਸੀਂ ਸਕੂਲਾਂ ਜਾਂ ਕਾਲਜਾਂ ਦੇ ਵਿੱਚ ਪੜ੍ਹ ਚੁੱਕੇ ਹੋ, ਹੈ ਨਾ? ਤੇ ਇੱਕ ਹੋਰ ਖੂਬਸੂਰਤੀ ਪੰਜਾਬੀ ਲਿਟਰੇਚਰ ਦੇ ਸਿਲੇਬਸ ਦੀ ਇਹ ਹੈਗੀ ਆ ਵੀ ਇਹਦੇ ਵਿੱਚ ਅਸੀਂ ਸਪਿਰਚੁਅਲ ਟੈਕਸਟ ਵੀ ਪੜ੍ਹਦੇ ਹਾਂ। ਬਾਬਾ ਫਰੀਦ ਜੀ ਦੀ ਬਾਣੀ ਪੜ੍ਹਦੇ ਹਾਂ, ਜਪਜੀ ਸਾਹਿਬ ਪੜ੍ਹਦੇ ਹਾਂ, ਸਦੀਵਾਰ ਪੜ੍ਹਦੇ ਹਾਂ, ਬਾਰਾਂਮਾਹ ਤੁਖਾਰੀ ਪੜ੍ਹਦੇ ਹਾਂ। ਐਵੇਂ ਤਾਂ ਆਪਾਂ ਨਾਰਮਲੀ ਘਰਾਂ ਦੇ ਵਿੱਚ ਟਾਈਮ ਨਹੀਂ ਕੱਢ ਪਾਉਂਦੇ, ਪਰ ਸਿਲੇਬਸ ਦੇ ਰਾਹੀਂ ਅਸੀਂ ਇਹਨਾਂ ਚਾਰਾਂ ਦੀ ਸਟੀਕ ਕਲਾਸ ਦੇ ਵਿੱਚ ਡਿਸਕਸ ਵੀ ਕਰਦੇ ਹਾਂ, ਪੜ੍ਹਦੇ ਹਾਂ। ਇਸ ਬਹਾਨੇ ਸਾਡਾ ਥੋੜਾ ਜਿਹਾ ਅਧਿਆਤਮਿਕ ਸਿਲੇਬਸ ਜਿਹੜਾ ਹੈਗਾ ਉਹ ਵੀ ਅਸੀਂ ਕਵਰ ਕਰ ਲੈਂਦੇ ਹਾਂ। ਨਾਲ ਦੇ ਉਹ ਕਹਿੰਦੇ ਨੇ ਨਾ, ਪੁੰਨ ਤੇ ਨਾਲ ਫਲੀਆਂ, ਉਹ ਦੋਨੋਂ ਹੀ ਚੀਜ਼ਾਂ ਸਾਨੂੰ ਇਹਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਨੇ। ਚੌਥੀ ਚੀਜ਼ ਇਹ ਹੈਗੀ ਆ, ਜੇਕਰ ਤੁਸੀਂ ਸਿਸਟਮੈਟਿਕ ਤਰੀਕੇ ਨਾਲ ਇਹਨੂੰ ਤਿਆਰ ਕਰਦੇ ਹੋ, ਫਿਰ ਇਸ ਤੋਂ ਬੈਸਟ ਆਪਸ਼ਨਲ ਮੇਰੇ ਹਿਸਾਬ ਨਾਲ ਪੰਜਾਬੀ ਜਿਨ੍ਹਾਂ ਬੱਚਿਆਂ ਨੂੰ ਆਉਂਦੀ ਆ ਜਾਂ ਜਿਹੜੇ ਬੱਚੇ ਥੋੜਾ ਬਹੁਤ ਪੰਜਾਬੀ ਲਿਖ ਲੈਂਦੇ ਨੇ, ਉਹਨਾਂ ਲਈ ਇਸ ਤੋਂ ਬੈਸਟ ਆਪਸ਼ਨਲ ਨਹੀਂ ਹੋ ਸਕਦਾ। ਇਹ ਤਾਂ ਅਸੀਂ ਗੱਲ ਕੀਤੀ ਵੀ ਪੰਜਾਬੀ ਲਿਟਰੇਚਰ ਹੀ ਕਿਉਂ ਲੈਣਾ ਚਾਹੀਦਾ। ਦੂਸਰੀ ਗੱਲ ਹੁਣ ਇਹ ਕਰਾਂਗੇ ਵੀ ਸਰ, ਜੇਕਰ ਅਸੀਂ ਪੰਜਾਬੀ ਲਿਟਰੇਚਰ ਸੋਚਦੇ ਹਾਂ, ਫਿਰ ਤੁਹਾਡੇ ਤੋਂ ਹੀ ਅਸੀਂ ਪੰਜਾਬੀ ਲਿਟਰੇਚਰ ਕਿਉਂ ਕਰੀਏ? ਇੱਕ ਤਾਂ ਇਹ ਹੈਗਾ ਵੀ 3 ਤੋਂ 4 ਮਹੀਨੇ ਦੇ ਵਿੱਚ ਤੁਹਾਡਾ ਸਿਲੇਬਸ ਪੂਰਾ ਤਰੀਕੇ ਨਾਲ ਕਵਰ ਕਰਵਾ ਦਿੱਤਾ ਜਾਏਗਾ।
ਦੂਸਰੀ ਚੀਜ਼ ਇਹ ਹੈਗੀ ਹੈ ਬੱਚਿਓ, ਮੈਂ ਹਮੇਸ਼ਾ ਹੀ ਹਰ ਐਡ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ, ਇਸ ਤੋਂ ਪਹਿਲਾਂ ਜਿੰਨੀਆਂ ਵੀਡੀਓਜ਼ ਮੇਰੀਆਂ ਆਈਆਂ ਨੇ, ਮੈਂ ਵਾਰ-ਵਾਰ ਇੱਕ ਗੱਲ ਕਹੀ ਆ, ਜਿਹੜੀਆਂ 12-13 ਕਿਤਾਬਾਂ ਸਿਲੇਬਸ ਦੇ ਵਿੱਚ ਟੈਕਸਟ ਬੁੱਕਸ ਦੇ ਤੌਰ ਤੇ ਮੈਂਸ਼ਨ ਨੇ, ਬਸ ਤੁਸੀਂ ਉਹੀ ਕਿਤਾਬਾਂ ਪੜ੍ਹਨੀਆਂ ਨੇ। ਉਸ ਤੋਂ ਇਲਾਵਾ ਮੈਂ ਤੁਹਾਨੂੰ ਈਵਨ ਅ ਸਿੰਗਲ ਲਾਈਨ ਦੇ ਨੋਟਸ ਵੀ ਕਿਸੇ ਹੋਰ ਕਿਤਾਬ ਤੋਂ ਬਣਾਉਣ ਲਈ ਨਹੀਂ ਕਹਾਂਗਾ। ਕਲਾਸ ਦੇ ਵਿੱਚ ਹੀ ਸਾਰੇ ਨੋਟਸ ਕਰਵਾਏ ਜਾਣਗੇ, ਕਲਾਸ ਦੇ ਵਿੱਚ ਹੀ ਆਨਸਰ ਰਾਈਟਿੰਗ ਹੋਏਗੀ। ਕਲਾਸ ਦੇ ਵਿੱਚ ਤੁਹਾਡੇ ਕੋਲ ਇੱਕ ਟੌਪਿਕ ਦੇ ਉੱਤੇ ਮੈਂ 350 ਤੋਂ 400 ਵਰਡਸ ਤੁਹਾਨੂੰ ਲਿਖਾਵਾਂਗਾ। ਉਸ ਤੋਂ ਬਾਹਰ ਤੁਸੀਂ ਹੋਰ ਕੁਝ ਯਾਦ ਨਹੀਂ ਕਰਨਾ। ਸਭ ਕੁਝ ਮੈਕਸਿਮਮ ਦੋ ਰਜਿਸਟਰ ਦੇ ਵਿੱਚ ਮੈਂ ਕਲਾਸ ਨੋਟ ਰੈਡੀ ਕਰਵਾਉਣਾ। ਬੜੇ ਹੀ ਟੂ the point, ਤੁਹਾਡੀ ਇੰਟਰੋਡਕਸ਼ਨ ਵੀ ਉਹਦੇ 'ਚ ਹੋਏਗੀ, ਤੁਹਾਡਾ ਕਨਕਲੂਜਨ ਵੀ ਉਹਦੇ 'ਚ ਹੋਏਗਾ। ਮਤਲਬ ਤੁਹਾਡਾ ਆਪਣਾ ਐਫਰਟ ਲਗਭਗ ਲਗਭਗ ਜ਼ੀਰੋ ਆ। ਤੁਸੀਂ ਬਸ ਦੋ ਹੀ ਚੀਜ਼ਾਂ ਕਰਨੀਆਂ ਹੋਣਗੀਆਂ। ਇੱਕ, ਜਿਹੜੀਆਂ 12-13 ਕਿਤਾਬਾਂ ਨੇ ਟੈਕਸਟ ਬੁੱਕਸ, ਉਹ ਨਾਲ ਨਾਲ ਪੜ੍ਹਨੀਆਂ ਨੇ, ਨਾਵਲ ਨੇ, ਇੰਟਰਸਟਿੰਗ ਨੇ, ਬੜਾ ਮਜ਼ਾ ਆਉਂਦਾ ਪੜ੍ਹਨ ਦੇ ਵਿੱਚ। ਦੂਸਰਾ ਇਹ ਹੈਗਾ, ਜਿਹੜਾ ਤੁਹਾਨੂੰ ਮੈਂ ਕਲਾਸ ਦੇ ਵਿੱਚ ਲਿਖਾਵਾਂਗਾ, ਉਹਨੂੰ ਯਾਦ ਕਰਕੇ ਤੁਹਾਨੂੰ ਅਗਲੇ ਦਿਨ ਕਲਾਸ ਦੇ ਵਿੱਚ ਟੈਸਟ ਦੇਣਾ। ਬਸ ਇਹ ਦੋ ਜ਼ਿੰਮੇਵਾਰੀਆਂ ਤੁਹਾਡੀਆਂ ਰਹਿਣਗੀਆਂ। ਤੀਜੀ ਜ਼ਿੰਮੇਵਾਰੀ ਤੁਸੀਂ ਕਲਾਸ ਨੂੰ ਦੇਖ ਲਓ, ਬਸ ਉਹ ਓਨਾ ਕੁ ਕੰਮ ਤੁਹਾਡਾ ਹੋਏਗਾ, ਬਾਕੀ ਤੁਹਾਡਾ ਆਪਣੇ ਲੈਵਲ ਤੇ ਕੋਈ ਵੀ ਕੰਮ ਨਹੀਂ ਰਹੇਗਾ। ਆਨਸਰ ਰਾਈਟਿੰਗ ਕਲਾਸ ਦੇ ਵਿੱਚ ਹੋਏਗੀ। ਪਰਸਨਲੀ ਮੈਂ ਬੱਚਿਆਂ ਨੂੰ ਉਦੋਂ ਤੱਕ ਗਾਈਡ ਕਰਦਾ ਰਹਿਣਾ। 4 ਮਹੀਨੇ ਦਾ ਸਾਡਾ ਰਿਲੇਸ਼ਨ ਨਹੀਂ ਹੈਗਾ, ਸਾਡਾ ਰਿਲੇਸ਼ਨ ਤੁਹਾਡੇ ਸਿਲੈਕਸ਼ਨ ਤੱਕ ਹੈਗਾ। ਜਦੋਂ ਤੱਕ ਤੁਸੀਂ ਲਿਸਟ ਦੇ ਵਿੱਚ ਨਹੀਂ ਆ ਜਾਂਦੇ, ਤੁਹਾਨੂੰ ਕਿਸੇ ਤਰੀਕੇ ਦੀ ਪ੍ਰੋਬਲਮ ਪੰਜਾਬੀ ਲਿਟਰੇਚਰ 'ਚ ਹੈਗੀ ਆ, ਆਨਸਰ ਰਾਈਟਿੰਗ 'ਚ ਹੈਗੀ ਆ, PYQ 'ਚ ਹੈਗੀ ਆ, ਤੁਸੀਂ ਮੇਰੇ ਨਾਲ ਕਦੇ ਵੀ ਡਿਸਕਸ ਕਰ ਸਕਦੇ ਹੋ। ਜਿੰਨਾ ਬੱਚਿਆਂ ਨੇ ਅੱਜ ਤੱਕ ਪੰਜਾਬੀ ਲਿਟਰੇਚਰ ਮੇਰੇ ਤੋਂ ਕੀਤਾ, ਉਹ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਨੇ। ਬੱਚਿਆਂ ਦੇ ਗਰੁੱਪ ਬਣੇ ਹੋਏ ਨੇ, ਤੁਸੀਂ ਪਰਸਨਲੀ ਉਹਨਾਂ ਤੋਂ ਪੁੱਛ ਸਕਦੇ ਹੋ। ਰਿਵਿਊ ਵੀਡੀਓਜ਼ ਜਿਹੜੀਆਂ ਨੇ ਆਲਰੇਡੀ ਚੈਨਲ ਦੇ ਉੱਤੇ ਪਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦਾ। ਤੁਸੀਂ ਆਪ ਸੋਚ ਕੇ ਦੇਖੋ ਬੱਚਿਓ, ਕਿਸੇ ਵੀ ਇੱਕ ਟੀਚਰ ਲਈ ਜੇਕਰ ਕੋਈ ਰਿਵਿਊ ਵੀਡੀਓ ਪਾਉਂਦਾ ਜਾਂ ਕੋਈ ਬੱਚਾ ਜਿਹੜਾ ਹੈਗਾ ਰਿਵਿਊ ਕਮੈਂਟ ਕਰਦਾ ਹੈਗਾ, ਤਾਂ ਉਹ ਇੱਕ ਦੋ ਲਾਈਨਸ ਦੇ ਵਿੱਚ ਲਿਖ ਸਕਦਾ ਵੀ thank you sir, ਤੁਸੀਂ ਸਾਡਾ ਸਿਲੇਬਸ ਕਰਵਾਤਾ ਇਦਾਂ। ਬਟ ਜੇਕਰ ਤੁਸੀਂ ਰਿਵਿਊ ਵੀਡੀਓ ਦੇਖੋਗੇ, ਤੁਹਾਨੂੰ ਦਿਖੇਗਾ ਕਿੰਨੇ ਵੱਡੇ ਵੱਡੇ ਮੈਸੇਜੇਸ ਜਿਹੜੇ ਨੇ ਬੱਚਿਆਂ ਵੱਲੋਂ ਟਾਈਪ ਕੀਤੇ ਗਏ ਨੇ। ਤੁਸੀਂ ਚਾਹੋ ਉਹਨਾਂ ਬੱਚਿਆਂ ਨਾਲ ਲਾਈਵ ਗੱਲ ਵੀ ਕਰ ਸਕਦੇ ਹੋ। ਤੁਹਾਨੂੰ ਪਤਾ ਉਹਨਾਂ ਨੇ ਦੱਸ ਦੇਣਾ ਤੁਹਾਨੂੰ ਵੀ ਕਿਸ ਤਰੀਕੇ ਦਾ ਸਰ ਦਾ ਨੇਚਰ ਹੈਗਾ, ਕਿਸ ਤਰੀਕੇ ਦਾ ਮੇਰਾ ਸਪੋਰਟ ਰਹਿੰਦਾ। ਡੈਮੋ ਵੀਡੀਓਜ਼ ਜਿਹੜੀਆਂ ਹੈਗੀਆਂ ਨੇ, ਤੁਸੀਂ ਇੱਕ ਨਹੀਂ ਤੁਸੀਂ 10 ਵੀਡੀਓਜ਼ ਦੇਖੋ, ਤੁਹਾਡੇ ਲਈ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਅਵੇਲੇਬਲ ਨੇ। ਤੁਸੀਂ ਚੈਨਲ ਦੇ ਉੱਤੇ ਪਲੇਲਿਸਟ ਦੇ ਉੱਤੇ ਜਾ ਕੇ ਡੈਮੋ ਵੀਡੀਓਜ਼, ਈਵਨ ਲੇਟੈਸਟ ਜਿਹੜੇ ਬੈਚ ਸ਼ੁਰੂ ਹੋਏ ਨੇ, ਉਹਨਾਂ ਦੀਆਂ ਵੀਡੀਓਜ਼ ਨੂੰ ਤੁਸੀਂ ਦੇਖ ਸਕਦੇ ਹੋ, ਹੈ ਨਾ? ਤੇ ਪੰਜਾਬੀ ਲਿਟਰੇਚਰ ਨੂੰ ਬਹੁਤ ਹੀ ਪ੍ਰੋਪਰ ਤਰੀਕੇ ਨਾਲ ਇੱਕਦਮ ਹੋਲਿਸਟਿਕ ਵੇ ਦੇ ਵਿੱਚ ਤਿਆਰ ਕਰਨ ਲਈ ਤੁਸੀਂ ਡਿਲਾਈਟ IAS ਦੇ ਪੰਜਾਬੀ ਲਿਟਰੇਚਰ ਬੈਚ ਨੂੰ ਸ਼ੁਰੂ ਜੁਆਇਨ ਕਰ ਸਕਦੇ ਹੋ। 22 ਮਈ ਤੱਕ ਤੁਹਾਡੇ ਕੋਲ ਜਿਹੜੀਆਂ ਨੇ ਇਹ ਕਲਾਸਿਸ ਦਾ ਜਿਹੜੀਆਂ ਬੈਚ ਜਿਹੜਾ ਹੈਗਾ ਇਹ ਸਟਾਰਟ ਹੋ ਰਿਹਾ। ਤੁਸੀਂ ਨੈਕਸਟ ਈਅਰ ਮੇਨਸ ਐਗਜ਼ਾਮੀਨੇਸ਼ਨ ਤੱਕ ਕਿੰਨੀ ਵੀ ਵਾਰ ਆਨਲਾਈਨ ਇੱਕ ਹੀ ਕਲਾਸ ਨੂੰ ਦੇਖ ਸਕਦੇ ਹੋ। ਕਹਿਣ ਦਾ ਮਤਲਬ ਜਿਹੜਾ ਆਨਲਾਈਨ ਐਕਸੈਸ ਹੈਗਾ, ਉਹ ਤੁਹਾਡੇ ਕੋਲ ਸਿਰਫ 3-4 ਮਹੀਨੇ ਲਈ ਨਹੀਂ ਰਹੇਗਾ, ਉਹ ਨੈਕਸਟ ਈਅਰ ਮੇਨਸ ਐਗਜ਼ਾਮੀਨੇਸ਼ਨ ਤੱਕ ਤੁਹਾਡੇ ਕੋਲ ਬਣਿਆ ਰਹੇਗਾ। ਐਪਲੀਕੇਸ਼ਨ ਦੇ ਉੱਤੇ ਕਲਾਸਿਸ ਚੱਲਣਗੀਆਂ। ਐਪਲੀਕੇਸ਼ਨ ਇੱਕਦਮ ਪਰਫੈਕਟ ਹੈਗੀ ਆ, ਤੁਹਾਨੂੰ ਕਲਾਸਿਸ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਹੋਣੀ। ਤੁਸੀਂ ਮਲਟੀਪਲ ਟਾਈਮਸ ਜਿਹੜਾ ਹੈਗਾ ਰਿਕਾਰਡਡ ਵੀਡੀਓਜ਼ ਨੂੰ ਦੇਖ ਸਕਦੇ ਹੋ।
ਜੇਕਰ ਕੋਈ ਬੱਚਾ ਲਾਈਵ ਕਲਾਸ ਨਹੀਂ ਦੇਖ ਸਕਦਾ, ਉਹੀ ਕਲਾਸ ਸ਼ਾਮ ਨੂੰ ਰਿਕਾਰਡਡ ਫਾਰਮ ਦੇ ਵਿੱਚ ਐਪਲੀਕੇਸ਼ਨ ਤੇ ਅਵੇਲੇਬਲ ਹੋ ਜਾਂਦੀ ਆ। ਤੁਸੀਂ ਉਸੇ ਨੂੰ ਭਾਵੇਂ ਰਾਤ ਨੂੰ ਦੇਖੋ, ਨੈਕਸਟ ਡੇ ਦੇਖੋ, ਨੈਕਸਟ ਈਅਰ ਮੇਨਸ ਐਗਜ਼ਾਮੀਨੇਸ਼ਨ ਤੱਕ ਤੁਸੀਂ ਕਦੋਂ ਵੀ ਦੇਖ ਸਕਦੇ ਹੋ। ਜੇਕਰ ਤੁਸੀਂ ਕੰਪਲੀਟ ਰਿਕਾਰਡਡ ਬੈਚ ਵੀ ਲੈਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਪਰਸਨਲ ਮੇਰਾ ਨੰਬਰ ਜਿਹੜਾ ਹੈਗਾ 9718112484 ਹੈਗਾ। ਤੁਸੀਂ ਇਸ ਨੰਬਰ ਦੇ ਉੱਤੇ ਮੇਰੇ ਨਾਲ ਗੱਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ, ਆਪਣੇ ਡਾਊਟਸ ਪੁੱਛ ਸਕਦੇ ਹੋ। ਬਾਕੀ ਇਹ ਅਫੀਸ਼ੀਅਲਸ ਨੰਬਰ ਨੇ, ਤੁਸੀਂ ਇਹਨਾਂ ਤੇ ਵੀ ਕੰਟੈਕਟ ਕਰ ਸਕਦੇ ਹੋ, ਹੈ ਨਾ? ਤੇ ਮੈਂ ਉਮੀਦ ਕਰਦਾ ਵੀ ਜਲਦ ਅਸੀਂ ਨਵੇਂ ਬੈਚ ਦੇ ਵਿੱਚ ਮਿਲਾਂਗੇ। ਜੇਕਰ ਤੁਹਾਡਾ ਫਿਰ ਵੀ ਕੋਈ ਡਾਊਟ ਹੋਵੇ, ਕਮੈਂਟ ਦੇ ਥਰੂ ਤੁਸੀਂ ਪੁੱਛ ਸਕਦੇ ਹੋ ਜਾਂ ਇਹਨਾਂ ਨੰਬਰਾਂ ਦੇ ਉੱਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।